ਆਤਮਾ ਦੀ ਸ਼ਾਂਤੀ ਲਈ ਦੁਆ ਜ਼ਰੂਰ ਕਰਿਓ ਦਰਸ਼ਕੋ ਇੱਕ ਬੇਹਦੀ ਦੁਖਦ ਸਮਾਚਾਰ ਅੱਜ ਸਵੇਰ ਸਵੇਰੇ ਬੜੀ ਬ੍ਰਾਹਮਣਾ ਜਿਹੜਾ ਮੇਨ ਬਾਜ਼ਾਰ ਦੇ ਕੋਲ ਹਾਤਾ ਜਿਹੜੀ ਮਾਰਕੀਟ ਆ ਉੱਥੇ ਦਿਖਣੇ ਲਈ ਮਿਲਿਆ ਜਿੱਥੇ ਦਿਖ ਸਕਦੇ ਹੋ ਕਿ ਇੱਕ ਸੰਦੇग्ध ਪ੍ਰਸਥਤੀਆਂ ਵਿੱਚ ਇੱਕ ਜਿਹੜਾ ਸ਼ਬ ਮਿਲਿਆ ਜੰਮੂ ਕਸ਼ਮੀਰ ਪੁਲਿਸ ਵੀ ਮੌਕੇ ਤੇ ਪੁੱਜੀ ਚੁੱਕੀ ਦੀ ਹੈ ਤੇ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰ ਕੀ ਕਾਰਨ ਰਿਹਾ ਉਹ ਜਿਹੜੇ ਇਸ ਵਿਅਕਤੀ ਦੀ ਜਿਹੜੀ ਜਿਹੜੀ ਇਥੇ ਸ਼ਬ ਮਿਲਿਆ ਪਰ ਸਥਾਨੀਆ ਲੋਕਾਂ ਦੁਆਰਾ ਜਿਹੜਾ ਪਤਾ ਲਗਾਇਆ ਜਾਂਦਾ ਹੁੰਦਾ ਅਖਣਾ ਇਹ ਹੈ ਕਿ ਇਹ ਜਿਹੜਾ ਵਿਅਕਤੀ ਜਿਹਦੀ ਮੌਤ ਹੋਈ ਹੈ ਲੰਬੇ ਸਮੇਂ ਦਾ ਇਸੇ ਮਾਰਕੀਟ ਵਿੱਚ ਕੰਮਕਾਜ ਕਰਦਾ ਹ ਤੇ ਦੱਸਿਆ ਜਾਂਦਾ ਕਿ ਇਹ ਬਾਰੀ ਰਾਜੇਦਾਰੋਣੇ ਵਾਲਾ ਹੈ ਲੋਕਲ ਨਹੀਂ ਹੈ ਮਰ ਬਾਰੀ ਰਾਜੇਦਾਰੋਣੇ ਵਾਲਾ ਹੈ ਮਰ ਦਰਸ਼ਕੋ ਆਏ ਦਿਨ ਕੋਈ ਤ ਕੋਈ ਆਸਾ ਜਿਹੜਾ ਸਾਡੇ ਲੋਕਲ ਏਰੀਆ ਵੀ ਦਿਖਣੇ ਲਈ ਮਿਲਦਾ ਮਰ ਜਿਹੜੀ ਤਸਵੀਰਾਂ ਬਤ ਉਹ ਦਿਖਾ ਦਿਓ ਕਿ ਜੰਮੂ ਕਸ਼ਮੀਰ ਪਲੇਸ ਵੀ ਮੌਕੇ ਦੀ ਪੂਜੀ ਚੁੱਕੀ ਦੀ ਹੈ ਐਫਐਸਐਲ ਦੀ ਟੀਮ ਵੀ ਪੂਰੀ ਮੌਕੇ ਦੀ ਪੂਜੀ ਚੁੱਕੀ ਦੀ ਤੇ ਪੂਰੇ ਫੋਟੋ ਵਗੈਰਾ ਖਿੱਚੇ ਜਿਆਦ ਨੇ ਪੂਰੀ ਜਾਂਚ ਪੜਤਾਲ ਕੀਤੀ ਜਾਂਦੀ ਕਿ ਆਖਰ ਕਿਸ ਕਾਰਨ ਜਿਹੜੀ ਇਸ ਵਿਅਕਤੀ ਦੀ ਜਿਹੜੀ ਮੌਤ ਹੋਈ ਹੈ ਕੁਝ ਸਥਾਨੀ ਲੋਕਾਂ ਦੇ ਦੁਆਰਾ ਇਹ ਵੀ ਆਖਿਆ ਜਾਂਦਾ ਕਿ ਇਹ ਲੜਕਾ ਜਿਹੜਾ ਹੈ ਨੇਪਾਲ ਦਾ ਰੋਣੇ ਵਾਲਾ ਦੱਸਿਆ ਜਾਂਦਾ ਕੋਈ 40 ਤੋਂ 45 ਸਾਲ ਦੇ ਵਿੱਚ ਜਿਹੜੀ ਇਹਦੀ ਉਮਰ ਦੱਸੀ ਜਾਂਦੀ ਹੈ ਤੇ ਦੋ ਤਿੰਨ ਸਾਲ ਦਾ ਇਸ ਬੜੀ ਬ੍ਰਾਹਮਣਾ ਦੇ ਇਸ ਮਾਰਕੀਟ ਵਿੱਚ ਗੇ ਕੰਮ ਕਾਜ ਕਰਦਾ ਕੋਈ ਕੂੜਾ ਕਚਰਾ ਵਗੈਰਾ ਵੀ ਬੋਟਲਾਂ ਜਿਹੜੀਆਂ ਪਲਾਸਟਿਕ ਦੇ ਬੋਟਲਾਂ ਵਗੈਰਾ ਵੀ ਚੁੱਕਦਾ ਹਮਰ ਦੱਸਿਆ ਜਾਂਦਾ ਕਿ ਕੁਝ ਸਭ ਮੇ ਪਹਿਲਾ ਜਿਹੜੀ ਜਿਹੜੀ ਜੰਮੂ ਕਸ਼ਮੀਰ ਪੁਲਿਸ ਕੀ ਜਿੰਨਾ ਪਤਾ ਲੱਗਦਾ ਜਿਹੜਾ ਸਥਾਨੀ ਲੋਕਾਂ ਨੂੰ ਪਤਾ ਲੱਗਦਾ ਬਾਅਦ ਜੰਮੂ ਕਸ਼ਮੀਰ ਪੁਲਿਸ ਕੀ ਇਨਫਾਰਮੇਸ਼ਨ ਦਿੱਤੀ ਜਾਂਦੀ ਤਾਂ ਉਹਦੇ ਬਾਅਦ ਜिले ਇਸ ਵਿਅਕਤੀ ਜिले ਦਿਕਿਆ ਜਾਂਦਾ ਤੇ ਇਸ ਜਿਹੜਾ ਮ੍ਰਿਤਕ ਘੋਸ਼ਿਤ ਕੀਤਾ ਗਿਆ ਦਾ ਦਰਸ਼ਕੋ ਤੋਂ ਦਿੱਸ ਤਸਵੀਰ ਵੀ ਅਸ ਆਪਣੇ ਚੈਨਲ ਦੇ ਰਾਹੀਂ ਤੁੰਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹਾ ਮਰ ਵੀਡੀਓ ਕੀ ਜਿਆਦਾ ਕੋਲ ਜਿਆਦਾ ਸ਼ੇਅਰ ਜਰੂਰ ਕਰਿਓ ਤੇ ਕਮੈਂਟ ਵਿੱਚ ਵੀ ਓਮ ਸ਼ਾਂਤੀ ਜਰੂਰ ਲਿਖਿਓ ਕਿਉਂਕਿ ਬੇहद ਹੀ ਦੁਖਦ ਸਮਾਚਾਰ ਇਸ ਵੇਲੇ ਬੜੀ ਬ੍ਰਾਹਮਣਾ ਦੀ ਮਾਰਕੀਟ ਜਿਹੜੀ ਹੈ ਮੇਨ ਬਾਜ਼ਾਰ ਜਿਹੜੀ ਉਥੇ ਉਹਦੇ ਕੋਲ ਆ ਦਿਖਣ ਲਈ ਮਿਲਿਆ ਕਿ ਜਿਹੜਾ ਅੱਜ ਸੰਦੀਤ ਪਰਿਸਥਿਤੀਆਂ ਵਿੱਚ ਇੱਕ ਵਿਅਕਤੀ ਦਾ ਜਿਹੜਾ ਸ਼ਬ ਮਿਲਿਆ ਕਿਉਂਕਿ ਆਏ ਦਿਨ ਕਾਫੀ ਜ਼ਿਆਦਾ ਖਬਰਾਂ ਜਿਹੜੀਆਂ ਅਸੀਂ ਆਪਣੇ ਚੈਨਲ ਦੇ ਰਾਏ ਤੋਂ ਤਰਫ ਪਹੁੰਚਦੇ ਰਹੇ ਨਾ ਮਰ ਇਹ ਬੇਹਦ ਹੀ ਟੁਖਦ ਸਮਾਚਾਰ ਕਿਉਂਕਿ ਸਥਾਨੀਏ ਲੋਕਾਂ ਜਿਲੇ ਗਲਵਾਦ ਕੀਤੀ ਹੁੰਦਾ ਹੀ ਆਖਣਾ ਕਿ ਇਹ ਲੰਬੇ ਸਮੇਂ ਦਾ ਏਸੀ ਮਾਰਕੀਟ ਵਿੱਚ ਕੰਮ ਕਾਜ ਵੀ ਕਰਦਾ ਹਾ ਤੇ ਜਿਹਦੇ ਚੱਲਦੇ ਸੀ ਕੁਝ ਪੰਜਾਬੀ ਪੰਜਾਬੀ ਨਾਂ ਕਨੇ ਜਿਹੜਾ ਇਹ ਜਾਣਿਆ ਜਾਂਦਾ ਮਰੀਦਾ ਜ ਸੰਦੀਤ ਪਰਿਸਥਿਤੀਆਂ ਵਿੱਚ ਜਿਹੜਾ ਸ਼ਬ ਮਿਲਿਆ ਮਰ ਜੰਮੂ ਕਸ਼ਮੀਰ ਪੁਲਿਸ ਮੌਕੇ ਦੀ ਪੁੱਜੀ ਚੁੱਕੀ ਦੀ ਹੈ ਤੇ ਵੀਡੀਓ ਕੀ ਜਿਆਦਾ ਤੋਂ ਜਿਆਦਾ ਸ਼ੇਅਰ ਜ਼ਰੂਰ ਕਰਾ ਕਰੋ ਕਿਉਂਕਿ ਆਪਸੀ ਸਾਂਹ ਟੀਵੀ ਚੈਨਲ ਤੋਂ ਹੈ ਕਿ ਪਲ-ਪਲ ਦੀ ਅਪਡੇਟ ਜਿਹੜੀ ਆਪਸੀ ਸਾਂਹ ਟੀਵੀ ਚੈਨਲ ਕੋਲ ਆਉਂਦੀ ਹੈ ਉਸ ਤੋਂ ਅਗਰ ਜ਼ਰੂਰ ਪਿਆਣਾ ਹੈ ਤਾਂ ਦਿਖਸੋ ਜਿਹੜੀਆਂ ਤਸਵੀਰਾਂ ਜਿਹੜੇ ਦਰਸ਼ਕ ਸਾਡੇ ਕਨੇ ਇਸ ਵੇਲੇ ਹੁਣ ਜੁੜੇ ਨਾਲ ਸਿਕ ਵਾਰੀ ਖਬਰ ਫੇਰ ਰਿਪੀਟ ਕਰੀ ਉੱਚ ਜਿਹੜੀਆਂ ਤਸਵੀਰਾਂ ਤੋਂ ਦਿਖਾ ਦਿਓ ਇਹ ਬੜੀ ਬ੍ਰਾਹਮਣਾ ਦੇ ਮੇਨ ਬਾਜ਼ਾਰ ਦੇ ਕੋਲ ਇੱਕ ਹਾਤਾ ਮਾਰਕੀਟ ਆ ਉੱਥੋਂ ਦੀ ਤਸਵੀਰਾਂ ਜਿੱਥੇ ਅੱਜ ਇੱਕ ਸੰਦੀਗਤ ਪਰਸਤਿਤੀ ਵਿੱਚ ਇੱਕ ਵਿਅਕਤੀ ਦਾ ਜਿਹੜਾ ਸ਼ਬ ਮਿਲਿਆ ਤਾਂ ਉਹਦੇ ਬਾਅਦ ਜ ਮੌਕੇ ਦੀ ਪੁੱਜੀ ਚੁਕੀ ਦੀ ਹੈ ਤੇ ਐਫਐਸਐਲ ਦੀ ਟੀਮ ਵੀ ਪੁੱਜੀ ਚੁਕੀ ਹੈ ਤੇ ਪੂਰੀ ਜਾਂਚ ਪੜਤਾਲ ਕੀਤੀ ਜਾਦ ਕਿ ਆਖਿਰ ਕੀ ਕਾਰਨ ਹੋਇਆ ਜਿਹੜੇ ਇਸ ਵਿਅਕਤੀ ਦੀ ਜਿਹੜੀ ਮ੍ਰਿਤਿ ਹੋਈ ਹੈ ਬੇहद ਹੀ ਦੁਖਦ ਸਮਾਚਾਰ ਮਰ ਵੀਡੀਓ ਕੀ ਜਿਆਦਾ ਤੋਂ ਜਿਆਦਾ ਸ਼ੇਅਰ ਜਰੂਰ ਕਰਿਓ ਤੇ ਕਮੈਂਟ ਵਿੱਚ ਵੀ ਓਮ ਸ਼ਾਂਤੀ ਜਰੂਰ ਲਿਖਿਓ